ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਕਿਰਪਾ ਕਰਕੇ ਕਿਰਪਾ ਕਰਕੇ ਅਠਾਰਾਂ ਤਰੀਕ ਨੂੰ ਮੇਰੇ ਨਾਲ ਮੇਰਾ ਵੱਧ ਤੋਂ ਵੱਧ ਸਾਥ ਦਿਓ।
ਇੱਕ ਹੋਰ ਕੁੜੀ ਕੈਮਰੇ ਸਾਹਮਣੇ ਆਈ ਹੈ ਕਿ ਅਠਾਰਾਂ ਤਰੀਕ ਨੂੰ, ਯਾਨੀ ਕਿ ਕੱਲ੍ਹ ਨੂੰ, ਉਸ ਦਾ ਪੂਰਾ ਸਾਥ ਦਿਓ ਜੀ।
ਕਰ ਦਿੰਦਾ ਮੈਂ ਉਹ ਕਰ ਦਿੰਦਾ। ਅਸੀਂ ਆਖਿਆ ਚਲੋ ਕਰ ਦਿੰਦੇ ਹੋਵੋਗੇ ਭਾਈ, ਕੋਈ ਗੱਲ ਨਹੀਂ, ਅਸੀਂ ਤੇ ਕੁੜੀ ਵਸਾਉਣੀ ਆ, ਅਸੀਂ ਤੇ ਧੀ ਵਾਲੇ ਪਾਸਿਓਂ ਆਏ ਆ ਤੇ।
ਮੈਂ ਸਾਰਿਆਂ ਨੂੰ
ਛੋਟੀਆਂ ਜਿਹੀਆਂ ਮਾਪਿਆਂ ਦੀਆਂ ਲਾਡਲੀਆਂ ਧੀਆਂ ਜਦੋਂ ਆਈਲਟਸ ਕਰਕੇ ਬਾਹਰ ਦੀ ਤਿਆਰੀ ਕਰ ਲੈਂਦੀਆਂ। ਇਸ ਕੁੜੀ ਦੇ ਬੈਂਡ ਆਏ ਹੋਏ ਸੀਗੇ ਤੇ ਇਹਨਾਂ ਨੇ ਇੱਕ ਲੜਕਾ ਲੱਭਿਆ ਤੇ ਮੁੜ ਕੇ ਵਿਆਹ ਹੋ ਗਿਆ। ਤਿੰਨ ਚਾਰ ਮਹੀਨੇ ਹੋ ਗਏ ਤੇ ਬਾਹਰ ਦਾ ਉਹ ਨਾਂ ਹੀ ਨਹੀਂ ਲੈਂਦੇ ਸੀ। ਤੇ ਇਹ ਕੁੜੀ ਕਹਿ ਰਹੀ ਸੀਗੇ ਕਿ ਹੁਣ ਤੁਸੀਂ ਮੇਰੀ ਫਾਈਲ ਕਦੋਂ ਲਾਓਗੇ, ਤੇ ਉਹ ਉਹਨਾਂ ਨੇ ਸਗੋਂ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਦੁਖੀ ਹੋਈ ਇਸ ਕੁੜੀ ਨੇ ਜੋ ਕੈਮਰੇ ਸਾਹਮਣੇ ਸੋਸ਼ਲ ਮੀਡੀਆ ਤੇ ਆ ਕੇ ਇੱਕ ਵੀਡੀਓ ਪੋਸਟ ਕੀਤੀ ਆ, ਆਪਾਂ ਉਹ ਸੁਣ ਲੈਂਦੇ ਆ।
ਮੇਰਾ ਨਾਮ ਜਸਪ੍ਰੀਤ ਕੌਰ ਤੇ ਮੈਂ ਪਿੰਡ ਮਾਛੀਕਿਆਂ ਦੀ ਰਹਿਣ ਵਾਲੀ ਹਾਂ। ਮੈਂ ਦੋ ਤਿੰਨ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਜਦੋਂ ਮੈਂ ਐਸਐਸਪੀ ਆਫਿਸ ਗਈ ਹੋਈ ਸੀਗੀ ਤੇ ਉੱਥੇ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਕਿ ਤੇਰੀ ਫਾਈਲ 'ਤੇ ਕੁਝ ਕੁ ਇਤਰਾਜ਼ ਲੱਗ ਕੇ ਆਏ ਨੇ, ਤੁਸੀਂ ਉਹਨਾਂ ਦੀ ਪੂਰਤੀ ਕਰ ਦਿਓ, ਇਸ ਤੋਂ ਬਾਅਦ ਅਸੀਂ ਐਕਸ਼ਨ ਲਵਾਂਗੇ ਉਹਨਾਂ ਖਿਲਾਫ। ਪਰ ਮੈਨੂੰ ਦੋ ਤਿੰਨ ਦਿਨ ਹੋ ਚੁੱਕੇ ਆ, ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ, ਪਰ ਉਹ ਹਮੇ ਹਰ ਵਾਰ ਦੀ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਮੇਰਾ ਵਿਸ਼ਵਾਸ ਤੋੜਿਆ ਹੀ ਆ। ਮੈਨੂੰ ਸਾਲ ਹੋ ਗਿਆ ਧੱਕੇ ਖਾਂਦੀ ਨੂੰ, ਸਾਲ ਹੋ ਗਿਆ ਮੇਰੀ ਦਰਖਾਸਤ ਚੱਲਦੀ ਨੂੰ। ਸਾਲ ਦੇ ਵਿੱਚ ਵਿੱਚ ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਜੇ ਉਹ ਚਾਹੁਣ ਤਾਂ ਬਹੁਤ ਕੁਛ ਕਰ ਸਕਦੇ ਆ। ਪ੍ਰਸ਼ਾਸਨ ਕੀ ਕੁਛ ਨਹੀਂ ਕਰ ਸਕਦਾ, ਇਨਸਾਫ ਦੇਣ ਨੂੰ ਦੇ ਸਕਦਾ, ਪਰ ਉਹ ਦੇਣਾ ਨਹੀਂ ਚਾਹੁੰਦੇ। ਮੈਨੂੰ ਸਾਲ ਹੋ ਗਿਆ, ਮੈਂ ਚੁੱਪ ਕਰਕੇ ਸਭ ਕੁਝ ਸੁਣਦੀ ਆਈ ਹਾਂ, ਸਹਿੰਦੀ ਆਈ ਹਾਂ, ਪਰ ਹੁਣ ਨਹੀਂ। ਹੁਣ ਹੁਣ ਮੈਂ ਆਪਦੇ ਪਿੰਡ ਦੇ ਸਹਿਯੋਗ ਨਾਲ ਅਤੇ ਮੇਰੇ ਪਿੰਡ ਦੀ ਪੰਚਾਇਤ ਨਾਲ ਅਠਾਰਾਂ ਤਰੀਕ ਨੂੰ ਉੱਥੇ ਧਰਨਾ ਦੇ ਦਊਂਗੀ, ਕਿਉਂਕਿ ਤੁਹਾਨੂੰ ਵੀ ਪਤਾ ਪ੍ਰਸ਼ਾਸਨ ਦੇ ਖਿਲਾਫ ਮੈਂ ਇਕੱਲੀ ਨਹੀਂ ਲੜ ਸਕਦੀ। ਉਹਦੇ ਵਿੱਚ ਮੈਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ ਅਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਕਿਰਪਾ ਕਰਕੇ ਕਿਰਪਾ ਕਰਕੇ ਅਠਾਰਾਂ ਤਰੀਕ ਨੂੰ ਮੇਰੇ ਨਾਲ ਮੇਰਾ ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਮੈਂ ਇਹ ਲੜਾਈ ਜਿੱਤ ਸਕਾਂ ਜਾਂ ਲੜ ਸਕਾਂ ਅਤੇ ਮੈਨੂੰ ਇਨਸਾਫ ਮਿਲ ਸਕੇ। ਮੇਰੇ ਕੋਲ ਬਸ ਇੱਕ ਆਹੀ ਆਖਰੀ ਉਮੀਦ ਆ, ਆਹੀ ਆਖਰੀ ਚਾਂਸ ਆ ਮੈਨੂੰ, ਕਿਉਂਕਿ ਹੁਣ ਮੇਰੀਆਂ ਉਮੀਦਾਂ ਟੁੱਟਦੀਆਂ ਜਾਂਦੀਆਂ। ਅਤੇ ਮੈਂ ਪੁਲਿਸ ਨੂੰ ਵੀ ਇਹ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਅਠਾਰਾਂ ਤਰੀਕ ਤੱਕ ਉਹ ਮੇਰੀ ਸੁਣਵਾਈ ਨਹੀਂ ਕਰਨਗੇ ਤਾਂ ਮੈਂ ਐਸ ਐਸ ਪੀ ਆਫਿਸ ਦੇ ਮੂਹਰੇ।
ਬਾਈ ਜੀ, ਕੀ ਨਾਮ ਤੁਹਾਡਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਤੁਹਾਡੀ ਬੇਟੀ ਨਾਲ ਕੀ ਭਾਣਾ ਵਾਪਰਿਆ ਜਿਹੜਾ ਉਹਨੂੰ ਇਹ ਲਫ਼ਜ਼ ਬੋਲਣੇ ਪਏ?
ਮੇਰੇ ਨਾਲ ਵੀ ਬਹੁਤ ਧੱਕਾ ਹੋ ਰਿਹਾ ਜੀ, ਗਰੀਬ ਬੰਦਾ ਮੈਂ। ਉਹ ਮੇਰੇ ਭੈਣ ਭਰਾਵਾਂ ਨੇ ਵਿਆਹ ਕੀਤਾ ਸੀ, ਵਿਆਹ ਤੋਂ ਬਾਅਦ ਕੁੜੀ ਦੇ ਨਾਲ ਆਹ ਧੱਕੇ ਹੋਣ ਲੱਗ ਗਏ। ਜਿਹੜੀਆਂ ਉਹ ਗੱਲਾਂ ਕੀਤੀਆਂ ਸੀ, ਉਹ ਗੱਲਾਂ ਤੋਂ ਰਹੇ ਨਹੀਂ ਉਹ।